ਮਹਾਰਾਜ ਸਰੂਪ ਨੂੰ ਉਹਨਾਂ ਨੇ ਅਲਮਾਰੀ ਵਿੱਚ ਕਈ ਕਦੀ ਕੱਢ ਲੈਂਦੇ ਸੀ ਬਾਹਰ ਤੇ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀਗੇ। ਮੌਕੇ ਦਾ ਮਾਹੌਲ ਪੂਰਾ ਸੰਭਾਲ ਕੇ ਮਹਾਰਾਜ ਸਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਬਿਰਤ ਨਹੀਂ ਸੀਗਾ। ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਭਨ ਕਰ ਦਿੱਤੇ ਗਏ। ਜਦੋਂ ਇਹੋ ਜਿਹੀ ਗੱਲ ਹੁੰਦੀ ਹੈ, ਲੁੱਕਦੀ ਨਹੀਂ ਰਹਿੰਦੀ। ਮਹਾਰਾਜ ਪ੍ਰਤਾਪ ਜਾਗਦੀ ਜੋਤ ਹਾਜ਼ਰਾ ਹਜ਼ੂਰ ਹੈ। ਤੋਂ ਤੁਹਾਡੇ ਕੋਲ ਨਹੀਂ ਸੇਵਾ ਸੰਭਾਲ ਹੁੰਦੀ, ਤੁਸੀਂ ਆਪ ਆਦਰ ਮਾਨ ਨਾਲ ਮਹਾਰਾਜ ਦਾ ਸਰੂਪ ਗੁਰੂ ਘਰਾਂ ਵਿੱਚ ਪਹੁੰਚਾ ਦਿਓ ਕਿ ਇੱਦਾਂ ਦੇ ਮੋਰਚੇ ਨਾ ਲੱਗਣ।
ਜਲੰਧਰ ਜ਼ਿਲ੍ਹੇ ਦੇ ਥਾਣਾ ਬਸਤੀ ਬਾਬਾ ਖੇਲ ਦੇ ਅਧੀਨ ਆਉਂਦੇ ਕਪੂਰਥਲਾ ਰੋਡ ਉੱਤੇ ਸਿੱਖ ਜਥੇਬੰਦੀਆਂ ਨੇ ਸ੍ਰੀ guru granth sahib ji ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਧਰਨਾ ਦਿੱਤਾ। ਜਥੇਬੰਦੀਆਂ ਨੇ ਇਸ ਮੁੱਦੇ ਉੱਤੇ ਰੋਸ ਪ੍ਰਗਟ ਕਰਦਿਆਂ ਹੋਇਆਂ ਜਲੰਧਰ ਕਪੂਰਥਲਾ ਰੋਡ ਨੂੰ ਕਰੀਬ ਦੋ ਘੰਟੇ ਤੱਕ ਜਾਮ ਰੱਖਿਆ। ਰੋਸ ਪ੍ਰਦਰਸ਼ਨ ਕਰ ਰਹੀਆਂ ਜਥੇਬੰਦੀਆਂ ਦੇ ਵਿੱਚ ਸ਼ਾਮਲ ਲੋਕਾਂ ਨੇ ਦੋਸ਼ ਲਗਾਇਆ ਕਿ ਇੱਕ ਔਰਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਸਰੂਪਾਂ ਨੂੰ ਦੋ ਸਾਲਾਂ ਤੋਂ ਅਲਮਾਰੀ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ। ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਪੰਦਰਾਂ ਦਿਨ ਪਹਿਲਾਂ ਘਰ ਦੇ ਵਿੱਚ sehaj paath ਕਰਵਾਉਣ ਲਈ ਗੁਰਦੁਆਰਾ ਸਾਹਿਬ ਤੋਂ ਇੱਕ granthi singh ਨੂੰ ਬੁਲਾਇਆ ਗਿਆ। ਨਿਹੰਗ ਸਿੰਘਾਂ ਨੇ ਇਸ ਕਾਰਵਾਈ ਨੂੰ ਬੇਅਦਬੀ ਕਰਾਰ ਦਿੰਦਿਆਂ ਹੋਇਆਂ ਆਪਣਾ ਰੋਸ ਪ੍ਰਗਟ ਕੀਤਾ। ਤਾਂ ਜਿਵੇਂ ਹੀ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਔਰਤ ਦੇ ਘਰ ਪਹੁੰਚਦੇ ਨੇ, ਤਾਂ ਸ਼ੁਰੂ ਦੇ ਵਿੱਚ ਔਰਤ ਨੇ ਘਰ ਦੇ ਵਿੱਚ ਕੋਈ ਸਰੂਪ ਹੋਣ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਜਥੇਬੰਦੀਆਂ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਸੇ ਰਾਤ ਨੂੰ ਧਰਨਾ ਸ਼ੁਰੂ ਕਰ ਦਿੱਤਾ ਗਿਆ। ਧਰਨੇ ਦੀ ਸੂਚਨਾ ਮਿਲਣ ਤੋਂ ਬਾਅਦ ਹੋਰ ਲੋਕ ਵੀ ਮੌਕੇ ਤੇ ਇਕੱਠੇ ਹੋ ਗਏ। ਧਰਨੇ ਦੀ ਖਬਰ ਮਿਲਣ ਤੇ ਬਸਤੀ ਬਾਬਾ ਖੇਲ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਘਰ ਅੰਦਰ ਜਾ ਕੇ ਔਰਤ ਨਾਲ ਗੱਲਬਾਤ ਕੀਤੀ। ਇਸ ਤੋਂ ਬਾਅਦ ਗ੍ਰੰਥੀ ਸਿੰਘਾਂ ਨੂੰ ਬੁਲਾਇਆ ਗਿਆ ਤੇ ਪਵਿੱਤਰ ਸਰੂਪ ਨੂੰ ਪਾਲਕੀ ਦੇ ਵਿੱਚ ਰਖਵਾਇਆ ਗਿਆ ਤੇ ਜੈਕਾਰੇ ਲਗਾਉਂਦੇ ਹੋਏ ਸੰਗਤ ਪਵਿੱਤਰ ਸਰੂਪ ਨੂੰ ਬਸਤੀ ਬਾਬਾ ਖੇਲ ਦੇ ਗੁਰਦੁਆਰਾ ਸਾਹਿਬ ਵੱਲ ਲੈ ਗਈ ਅਤੇ ਨਿਹੰਗ ਸਿੰਘਾਂ ਨੇ ਇਸ ਦੌਰਾਨ ਔਰਤ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਬਿਰਾਜਮਾਨ ਸੀਗਾ। ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ, ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀਗੀ। ਬਜ਼ੁਰਗਾਂ ਤੋਂ ਬਾਅਦ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਪਰਿਵਾਰ ਕੋਲ ਸੇਵਾ ਸੰਭਾਲ ਨਹੀਂ ਹੋ ਪਾ ਰਹੀ। ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਨੂੰ ਉਹਨਾਂ ਨੇ ਅਲਮਾਰੀ ਵਿੱਚ ਕਈ ਕਦੀ ਕੱਢ ਲੈਂਦੇ ਸੀ ਬਾਹਰ ਤੇ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀਗੇ। ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੌਜਾਂ ਨੂੰ ਪਤਾ ਲੱਗਿਆ ਤੇ ਇੱਥੇ ਮੋਰਚਾ ਖੋਲ੍ਹਿਆ ਗਿਆ। ਮੋਰਚਾ ਖੋਲ੍ਹਣ ਤੋਂ ਬਾਅਦ ਪ੍ਰਸ਼ਾਸਨ ਆਇਆ, ਜੈ ਇੰਦਰ ਸਰ ਆਏ ਆ, ਐਸਐਚਓ ਬਾਬਾ ਖੇਲ, ਇਸ ਤਰ੍ਹਾਂ ਹੀ ਡੀਐਸਪੀ ਸਾਹਿਬ ਪਹੁੰਚੇ ਸਵਰਨਜੀਤ ਸਿੰਘ ਹੋਣੀ। ਉਹਨਾਂ ਨੇ ਆ ਕੇ ਬੜੀ ਸੂਝਵਾਨੀ ਨਾਲ ਸਾਰਾ ਕਰਕੇ ਪਹਿਰਾ ਮੌਕੇ ਦਾ ਮਾਹੌਲ ਪੂਰਾ ਸੰਭਾਲ ਕੇ ਮਹਾਰਾਜ ਸਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਬਿਰਤ ਨਹੀਂ ਸੀਗਾ। ਤੇ ਸੋ ਜਿਵੇਂ ਉਹਨਾਂ ਨੇ ਮਹਾਰਾਜ ਸਰੂਪ ਰੱਖਿਆ, ਇਹਨੂੰ ਥੋੜ੍ਹੀ ਥੋੜ੍ਹੀ ਘੁੰਨ ਪੈਣ ਲੱਗ ਗਈ ਸੀ, ਘੁੰਨ ਪੈਣ ਲੱਗ ਗਈ। ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਭਨ ਕਰ ਦਿੱਤੇ ਗਏ।
ਤੇ ਇਹ ਅਹ, ਕਿੱਦਾਂ ਪਤਾ ਲੱਗਿਆ ਕਿ ਬੇਅਦਬੀ ਹੋ ਰਹੀ ਹੈ ਇਸ ਘਰ 'ਚ ਬ- ਅਹ, ਗੁਰੂ ਦੇ ਸਰੂਪ ਪਿਆ ਹੋਇਆ ਹੈ? ਇਹ ਜਾਣਕਾਰੀ ਕਿੱਦਾਂ ਮਿਲੀ
ਦੇਖੋ ਜੀ, ਗੱਲ ਏਦਾਂ ਜੀ, ਜਦੋਂ ਇਹੋ ਜਿਹੀ ਗੱਲ ਹੁੰਦੀ ਹੈ ਲੁੱਕਦੀ ਨਹੀਂ ਰਹਿੰਦੀ। ਮਹਾਰਾਜ ਪ੍ਰਤਾਪ ਕਾ ਜਾਗਦੀ ਜੋਤ ਹਾਜ਼ਰਾ ਹਜ਼ੂਰ ਹੈ। ਠੀਕ ਆ ਜੀ, ਇਹੋ ਜਿਹੀ ਗੱਲ ਰੁਕੀ ਨਹੀਂ ਰਹਿੰਦੀ ਤੇ ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਆ।
ਪਾਠ ਵਗੈਰਾ ਕਰਾਉਣਾ ਸੀ ਤਾਂ ਭਾਈ ਸਾਹਿਬ ਆਏ ਸੀ, ਉਦੋਂ ਪਤਾ ਲੱਗਾ?
ਏਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਅਸੀਂ ਕਿਸੇ ਦਾ ਨਾਮ ਲਈਏ, ਗਲਤ ਵਚਨ ਕਰੀਏ, ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ। ਇੱਦਾਂ ਦੀਆਂ ਗੱਲਾਂ ਨਹੀਂ ਲੁਕੀਆਂ ਰਹਿੰਦੀਆਂ ਜੀ ਕਿਤੇ। ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ, ਤੇ ਉਸ ਤਰ੍ਹਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਏਡੇ ਏਡੇ ਵੱਡੇ ਹੋਣ ਤੇ ਸਾਡੇ ਮਹਾਰਾਜ ਤੁਹਾਡੇ ਵੀ ਸਰਬ ਸਾਂਝੇ ਹੀ ਆ, ਸਾਰੀ ਸ੍ਰਿਸ਼ਟੀ ਦੇ ਮਹਾਰਾਜ ਆ। ਮਾਨਸ ਕੀ ਜਾਤ ਸਭੇ ਏਕੇ ਪਛਾਨਵੋ। ਮਹਾਰਾਜ ਨੇ ਸਾਰੀ ਸਾਂਝਾਂ ਦਾ ਪ੍ਰਤੀਤ ਕਰਤਾ ਜੀ। ਸੋ ਸਿਰਫ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਅਗਲੀ ਕਾਰਵਾਈ ਕੀ ਕਰਵਾ ਰਹੇ ਹੋ? ਕੰਪਲੇਂਟ ਦੇ ਰਹੇ ਹੋ ਬਾਈ ਨੇਮ?
ਅਗਲੀ ਵਾਰੀ ਕਾਰਵਾਈ ਏਦਾਂ ਜੀ, ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ, ਹਰੀਆ ਬੇਲਾ ਤੋਂ, ਹੋਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ, ਸਾਰੇ ਸਾਰੇ ਫੌਜਾਂ ਇਕੱਠੀਆਂ ਹੋਈਆਂ। ਅਸੀਂ ਸਾਰੇ ਰਲ ਮਿਲ ਕੇ ਇੱਕ ਦਰਖਾਸਤ ਦੇਵਾਂਗੇ, ਸੀਪੀ ਸਾਹਿਬ ਨੂੰ ਦੇਵਾਂਗੇ, ਐਸਐਚਓ ਬਾਵਾ ਗਿੱਲ ਨੂੰ ਦੇਵਾਂਗੇ, ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਜੀ ਕਿ ਇਹ ਅੱਗੇ ਤੋਂ ਹੋਰ ਜਿਹਨਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸਰੂਪ ਤਾਂ ਪਏ ਹੈਗੇ ਜੀ, ਕਈਆਂ ਦੇ ਘਰ ਅੰਡਾ, ਮੀਟ, ਸ਼ਰਾਬ ਸਭ ਕੁਝ ਚੱਲਦਾ ਜੀ। ਸੋ ਸਾਡੇ ਕੋਲ ਨਹੀਂ ਸੇਵਾ ਸੰਭਾਲ ਹੁੰਦੀ, ਤੁਸੀਂ ਆਪ ਆਦਰ ਮਾਨ ਨਾਲ ਮਹਾਰਾਜ ਦਾ ਸਰੂਪ ਗੁਰੂ ਘਰਾਂ ਵਿੱਚ ਪਹੁੰਚਾ ਦਿਓ ਕਿ ਇੱਦਾਂ ਦੇ ਮੋਰਚੇ ਨਾ ਲੱਗਣ। ਸੋ ਮਹਾਰਾਜ ਦੀ ਰਿਸਪੈਕਟ ਕਰੋ। ਮਹਾਰਾਜ ਇਹ ਆਪਣੇ ਗੁਰੂ ਆ, ਰੱਬ ਆ, ਸਭ ਕੁਛ ਆ ਜੀ। ਤੇ ਸੋ ਇਹਨਾਂ ਦੀ ਰਿਸਪੈਕਟ ਆਪਣਾ ਹੀ ਫਰਜ਼ ਬਣਦਾ ਕਰਨਾ ਜੀ।
ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਗਏ ਤੇ ਕੁਛ ਕੀ ਕੰਮ ਕਰਦੇ ਨੇ?
ਉੱਪਲ ਨਾਮ ਸੁਣਿਆ ਜੀ, ਉੱਪਲ ਦਾ ਘਰ ਕਹਿੰਦੇ, ਉੱਪਲ ਉੱਪਰ ਬਸ ਇਹੀ ਸੁਣਿਆ ਜੀ।
ਕੰਮ ਵਗੈਰਾ ਪਤਾ ਕੁਛ ਕੀ ਕਰਦੇ?
ਨਹੀਂ, ਕੁਛ ਨਹੀਂ ਪਤਾ ਜੀ।
ਇਹਦੇ ਵਿੱਚ ਜੀ ਇੱਕ ਤਾਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ, ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ ਬਾਵਾ ਕੇ ਅੱਡੇ ਦੇ ਵਿੱਚ ਹੀ ਘਰ ਹੈਗਾ ਆ, ਉਹਦੇ ਵਿੱਚ ਜੀ ਮਹਾਰਾਜ ਦੇ ਸਰੂਪ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਹੈ ਪ੍ਰੋਪਰਲੀ ਨਹੀਂ ਕੀਤੀ ਜਾਂਦੀ, ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀਗੇ। ਫਿਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈਗੇ ਅ, ਮੋਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖਿਆ ਗਿਆ ਤੇ ਮਹਾਰਾਜ ਦੇ ਸਰੂਪ ਦੀ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸਰੂਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨੁਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਨੇੜੇ ਹੀ ਪਹੁੰਚਾਇਆ ਗਿਆ।
ਤਾਂ ਹੁਣ ਅਗਲੀ ਕਾਰਵਾਈ ਕੀ ਹੈ? ਐਫ ਆਈ ਆਰ ਵਗੈਰਾ ਵੀ ਕੋਈ ਦੇ ਰਹੇ ਹੋ ਕੇਸ?
ਫਿਲਹਾਲ ਜਿਹੜੀ ਅ, ਸਾਡੇ ਫਸਟ ਪ੍ਰੈਫਰੈਂਸ ਸੀਗੀ ਕਿ ਜੋ ਇਹਨਾਂ ਦੀ ਅ, ਸ਼ਿਕਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬ- ਬੇਅਦਬੀ ਹੋਈ ਆ, ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਉਹਨੂੰ ਵਾਚ ਕੇ ਵੈਰੀਫਾਈ ਕਰਕੇ ਤੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ।
ਹਾਲਾਤ ਕਿਹੋ ਜਿਹੇ ਸੀ ਅੰਦਰ? ਵਾਕਈ ਬੇਅਦਬੀ ਵਾਲਾ ਕੋਈ ਲੱਗ ਰਿਹਾ ਸੀ?
ਨਹੀਂ, ਫਿਲਹਾਲ ਮੈਂ ਉਹੀ ਜਿਵੇਂ ਕਰ ਰਿਹਾ ਜੀ, ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ, ਉਹਨਾਂ ਨੇ ਪ੍ਰੋਪਰ ਮਰਿਆਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸਰੂਪ ਨੂੰ ਜਿਹੜਾ ਉੱਥੋਂ ਅ, ਚੱਕ ਕੇ ਤੇ ਹੁਣ ਜਿਹੜਾ ਆ ਅ, ਗੁਰਦੁਆਰਾ ਸਾਹਿਬ ਦੇ ਵਿੱਚ ਸ਼ੋਭਿਤ ਕੀਤਾ ਜਾ ਰਿਹਾ। ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ, ਆਪਾਂ ਜੇ ਕਿਤੇ ਬੇਅਦਬੀ ਵਾਲੀ ਜਾਂ ਕੋਈ ਵੀ ਗੱਲ ਜਿੱਦਾਂ ਦੀ ਵੀ ਸਾਹਮਣੇ ਆਏਗੀ, ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
Chardikla time TV ਲਈ ਜਲੰਧਰ ਤੋਂ ਪੱਤਰਕਾਰ ਸੰਦੀਪ ਕੌਲ ਦੀ ਖਾਸ report.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.